ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਨਿਜ਼ਾਮਦੀਨ ਵਾਲੇ ਪਹੁੰਚੇ ਆ। ਸੋ ਲੋਕਲ ਏਰੀਆ ਵਾਲੇ ਵੀਰ ਨਿਜ਼ਾਮੀ ਵਾਲਾ ਵੀ ਕਹਿ ਦਿੰਦੇ ਆ ਪਿੰਡ ਨੂੰ। ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮਖੂ ਤੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ। ਜਦੋਂ ਮਖੂ ਤੋਂ ਆਪਾਂ ਅੰਮ੍ਰਿਤਸਰ ਨੂੰ ਆਉਣੇ ਆ ਤੇ ਰਸਤੇ ਵਿੱਚ ਜਦੋਂ ਨਹਿਰਾਂ ਕ੍ਰਾਸ ਕਰਦੇ ਆ, ਤਿੰਨ ਕਿਲੋਮੀਟਰ ਬੰਗਾਲੀ ਵਾਲਾ ਪੁਲ, ਬੰਗਾਲੀ ਵਾਲੇ ਪੁਲ ਤੋਂ ਇੱਕ ਸੜਕ ਹੇਠਾਂ ਨੂੰ ਉਤਰਦੀ ਆ ਲਹਿੰਦੇ ਵਾਲੇ ਪਾਸੇ ਨੂੰ, ਜਿਹੜੀ ਮੱਲਾਂ ਵਾਲੇ ਨੂੰ ਜਾਂਦੀ ਆ। ਛੋਟੇ ਸਭਰਾ, ਫਤਿਹਗੜ੍ਹ ਸ਼ਹੀਦ ਸ਼ਾਮ ਸਿੰਘ ਅਟਾਰੀ, ਉਹ ਵੀ ਇਸੇ ਸੜਕ ਦੇ ਉੱਪਰ ਆ। ਗੱਟਾ ਬਾਦਸ਼ਾਹ ਪਿੰਡ, ਅੱਗੇ ਪੱਧਰੀ, ਵੱਟੂ ਪੱਟੀ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦੇ ਆ। ਸੋ ਪਹਿਲਾ ਪਿੰਡ ਆ ਬੰਗਾਲੀ ਵਾਲੇ ਪੁਲ ਤੋਂ ਤਕਰੀਬਨ ਕੋਈ ਅੱਧਾ ਕੁ ਕਿਲੋਮੀਟਰ ਦੀ ਦੂਰੀ ਤੇ। ਤੇ ਸਰਦਾਰ ਸੂਬਾ ਸਿੰਘ ਉਹਨਾਂ ਦੇ ਕੋਲ ਆਏ ਆ। ਵੀਰ ਸੂਬਾ ਸਿੰਘ ਉਹਨਾਂ ਦੀਆਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ। ਘਰੇ ਵੀ ਪਸ਼ੂ ਰੱਖੇ ਆ, ਡੇਅਰੀ ਦਾ ਵੀ ਕੰਮ ਆ ਤੇ ਨਾਲ ਦੀ ਨਾਲ ਪਸ਼ੂ ਸੇਲ ਪਰਚੇਜ ਦਾ ਵੀ ਕੰਮ ਆ। ਨਗ ਬੇਸ਼ੱਕ ਕੋਈ ਇੱਕ ਦੋ ਦੋ ਚਾਰ ਨਗ ਜਿਹੜੇ ਆਏ ਗਏ ਰਹਿੰਦੇ ਆ, ਸਾਫ ਸੁਥਰੇ ਪਸ਼ੂ ਹੁੰਦੇ ਆ। ਵਹਿੜਾਂ, ਮੱਝਾਂ, ਝੋਟੀਆਂ, ਹਰੇਕ ਤਰ੍ਹਾਂ ਦੇ ਐਨੀਮਲ ਜਿਹੜੇ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਇੱਕੋ ਇੱਕ ਤੁਹਾਨੂੰ ਆਪਾਂ ਝੋਟੀ ਦਿਖਾਵਾਂਗੇ। ਸੂਈ ਆ, ਤਾਜੀ ਸੱਜਰ ਸੂਈ ਆ, ਬੌਲੇ ਤੋਂ ਜਸਟ ਕਹਿ ਲਓ ਵੀ ਬੌਲੇ ਤੋਂ ਬਾਹਰ ਹੀ ਆਈ ਆ। ਕੱਚਾ ਬੋਲਾ, ਕੱਚਾ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਕਿੰਨਾ ਮੌਜੂਦ ਆ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ ਕਿਸਾਨ ਵੀਰੋ ਉਨੱਤੀ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਮਾਰਨਿੰਗ ਦੇ ਕੋਈ ਅੱਠ ਸਾਢੇ ਅੱਠ ਕੁ ਵਜੇ ਦਾ। ਸੋ ਚੰਗੀ ਝੋਟੀ ਆ। ਬਾਕੀ ਮੇਰਾ ਸੱਜਣ ਭਰਾ ਕੋਈ ਆਨਲਾਈਨ ਸੌਦਾ ਕਰਨਾ ਚਾਹੁੰਦਾ, ਆਨਲਾਈਨ ਸੌਦਾ ਵੀ ਤੁਸੀਂ ਕਰ ਸਕਦੇ ਜੇ। ਮਾਲਵੇ ਵਾਲੀ ਸਾਈਡ ਤੋਂ ਕੋਈ ਭਰਾ ਵਿਜ਼ਿਟ ਕਰੂਗਾ ਤੇ ਜੀਰੇ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਮਖੂ ਦੀ ਹੈ ਤੇ ਅੱਗੇ ਪੰਜ ਕਿਲੋਮੀਟਰ ਪਿੰਡ ਨਿਜ਼ਾਮਦੀਨ ਵਾਲਾ। ਸੋ ਵੀਹ ਕਿਲੋਮੀਟਰ ਦੀ ਦੂਰੀ ਆ ਸਾਰੀ। ਆਓ ਕਰਦੇ ਹਾਂ ਪੂਰੀ ਗੱਲਬਾਤ ਵੀਰ ਸੂਬਾ ਸਿੰਘ ਹੋਣਾ ਦੇ ਨਾਲ। ਸੋ ਬਾਕੀ ਕੋਈ ਵੀ ਭਰਾ ਆਪਣਾ ਖਰੀਦਦਾਰ ਆ ਰਿਹਾ, ਮੱਝ ਇਹ ਸੂਈ ਸਵਾਈ ਆ, ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਆਪਣੀ ਨਰਕ ਪਰਖ ਤਸੱਲੀ ਆ ਉਹ ਇੱਥੇ ਆਣ ਕੇ ਕਰ ਲਿਆ ਜੀ। ਸਭ ਤੋਂ ਪਹਿਲਾਂ ਵੀਰ ਸੂਬਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਕਿਵੇਂ ਸਿਹਤਾਂ?
ਠੀਕ ਠਾਕ, ਵਧੀਆ ਵੀਰ ਜੀ।
ਤਿਆਰੀਆਂ ਕਿਵੇਂ ਝੋਨੇ ਝਾਨੇ ਦੀਆਂ?
ਤਿਆਰੀਆਂ ਬਾ ਹੁਣ ਦੋ ਚੌਂ ਦਿਨਾਂ ਚ ਚੱਲ ਪੈਨੇ, ਛੱਡ ਦਿੰਨੇ ਪਾਣੀ ਜੀ।
ਹਾਂ ਆ ਠੀਕ ਆ। ਵੀ ਨਾਲ ਦੀ ਨਾਲ ਚਲੋ ਵਪਾਰ ਲੈਣ ਦਾ ਕੰਮ ਹੀ ਇਹੋ ਜਿਹਾ, ਭਾਵੇਂ ਜਿੰਨਾ ਮਰਜ਼ੀ ਕਸਮ ਕਸ ਹੋਵੇ ਆਪਣੇ ਜ਼ਿਮੀਂਦਾਰਾਂ ਨੂੰ ਵੀ, ਅਗਲਾ ਆਂਦਾ ਵੀ ਜੇ ਵਪਾਰ ਲੈਣ ਦਾ ਕੰਮ ਆ ਵੀ ਨਾਲ ਕੋਈ ਇੱਕ ਦੋ ਪਸ਼ੂ ਫੜ ਲਈਏ, ਹਨਾ।
ਹਾਂਜੀ ਹਾਂਜੀ, ਫੜ ਆਈਏ। ਹਾਂ,
ਤੇ ਅੱਜ ਇੱਕ ਝੋਟੀ ਸੇਲ ਵੀਰੇ ਕਰਦੇ ਪਏ ਆਪਾਂ, ਤੇ ਝੋਟੀ ਸੂਈ ਹੈ ਤਾਜੀ, ਆਪਣੇ ਕੋਲ ਦੂਜਾ ਕੁ ਸੂਆ ਹੋਊਗੀ।
ਦੂਜੇ ਸੂਏ ਸੂਈ ਆ ਜੀ।
ਠੀਕ ਆ।
ਹਾਂਜੀ
ਤੇ ਮਾਲ ਵੀਰ ਸੂਬਾ ਸਿੰਘ ਵੈਸੇ ਆਪਾਂ ਭੈਣ ਭਰਾਵਾਂ ਦੀ ਨਿਗਰਾਨੀ 'ਚ ਲਿਆ ਦਈਏ ਧਿਆਨ 'ਚ, ਮਾਲ ਤਕਰੀਬਨ ਕੋਈ ਦੋ ਚਾਰ ਨਾਗ ਇਸੇ ਤਰ੍ਹਾਂ ਆਉਂਦੇ ਜਾਂਦੇ ਰਹੇ ਆ।
ਹਾਂ, ਇਸ ਤਰ੍ਹਾਂ ਜੀ ਡੰਗਰ ਆ ਜਾਂਦਾ ਰਿਹਾ, ਵੀਡੀਓ ਇਸ ਤਰ੍ਹਾਂ ਆਪਾਂ ਕਦੇ ਪਾ ਦਿੰਦੇ, ਕਦੇ ਨਹੀਂ। ਕਦੇ ਡੰਗਰ ਕਈ ਵਾਰ ਆਉਂਦੇ ਆ, ਵੇਖ ਵੂਖ ਜਾਂਦਾ ਤੇ ਨਹੀਂ ਪਾਈਦੀ, ਤੇ ਕਦੋਂ ਚਲੋ ਦਿਹਾੜੀ ਟਾਈਮ ਚ ਮਿਲ ਜੇ ਫਿਰ ਤੁਹਾਨੂੰ ਬਾਬਾ ਜੀ ਦਰਸ਼ਨ ਤੁਹਾਡੇ ਲੈ ਲਈਦੇ ਆ।
ਆਹ ਠੀਕ ਆ, ਠੀਕ ਆ ਜੀ, ਠੀਕ ਆ। ਨਹੀਂ ਅਸੀਂ ਦਰਸ਼ਨ ਕਰਨ ਤੁਹਾਡੇ ਆ ਜਾਈਦਾ ਜੀ। ਠੀਕ ਆ। ਅੱਛਾ ਵੀਰ, ਆਪਾਂ ਇੱਕ ਜਿਹੜੀ ਝੋਟੀ ਦਿਖਾ ਦਈਏ ਭਰਾਵਾਂ ਨੂੰ, ਦੂਜਾ ਸੂਆ ਸੂਈ, ਅੱਜ ਕਿੰਨੇ ਕੁ ਦਿਨ ਹੋ ਗਿਆ ਜਿਹੜੇ ਸਹੀ ਇਹਨੂੰ?
ਇਹ ਸੰਧੂ ਸਾਹਿਬ ਬੱਚਾ ਸਿਰਫ ਹਫਤਾ ਮੰਨੋ ਹੈਗਾ ਦੇਖੋ।
ਇੱਕ ਹਫ਼ਤਾ ਹੋ ਗਿਆ।
ਹਾਂਜੀ
ਲਓ ਵੀ ਇੱਕ ਹਫ਼ਤੇ ਦਾ ਦੋਸਤੋ ਸਮਾਂ ਹੋ ਗਿਆ। ਮਗਰ ਕੱਟਾ ਮੇਲ ਕਾਫ ਆ ਬੱਚਾ ਤੁਸੀਂ ਦੇਖ ਲਓ, ਬਹੁਤ ਪਿਆਰਾ ਬੱਚਾ ਮਗਰ, ਠੀਕ ਆ ਜੀ।
ਹਾਂਜੀ,
ਤੇ ਇਹ ਝੋਟੀ ਦੀ ਗੱਲ ਕਰੀਏ ਤਾਂ ਦੂਜਾ ਸੂਆ ਝੋਟੀ ਸੂਈ ਏ, ਪੰਜਾਂ ਛੇਆਂ ਪੰਜਾਂ ਛੇਆਂ ਦਿਨਾਂ ਦਾ ਸਾਰਾ ਸਮਾਂ, ਤੇ ਬਿਲਕੁਲ ਕਾਗਜ਼ ਵਰਗੀ ਪਤਲੀ ਚਮੜੀ ਹੈ ਕਰਮਾਂ ਵਾਲੀ ਦੀ।
ਸੋ ਮੂੰਹ ਮੱਥਾ ਤੁਹਾਨੂੰ ਪ੍ਰੋਪਰ ਆਪਾਂ ਦਿਖਾਉਣੇ ਆ ਵੀ ਜਿਵੇਂ ਆਪਾਂ ਗੱਲ ਕਰ ਲੈਂਦੇ ਆ ਵੀ ਬਿਲਕੁਲ ਮੱਥੇ ਤੋਂ ਪੂਛ ਤੱਕ, ਉਹ ਜਿਵੇਂ ਗੱਲ ਕਰਦੇ ਵੀ ਇੱਕ ਵੀ ਵਾਲ ਵਾਈਟ ਨਹੀਂਗਾ, ਇੱਕ ਵੀ ਵਾਲ ਵਿੱਚ ਚਿੱਟਾ ਨਹੀਂਗਾ, ਬਿਲਕੁਲ ਪਤਲਾ ਪਿੰਡਾ ਕਰਮ ਵਾਲੀ ਦਾ। ਤੇ ਇਹਦੇ ਥੱਲੇ ਵੀਰ ਇਸ ਵਕਤ ਦੁੱਧ ਕਿੰਨਾ ਜਿਹੜਾ ਆਪਾਂ ਚਵਾਵਾਂਗੇ?
ਸੰਧੂ ਸਾਹਿਬ, ਅੱਜ ਦੀ ਘੜੀ ਦੇ ਸੱਤ ਸੱਤ ਕਿਲੋ ਤੋਂ ਹੀ ਬੰਨੋ, ਕੱਚਾ ਦੁੱਧ ਮੰਨ ਲਈਏ ਤੇ ਭਾਵੇਂ ਬੌਲਾ ਮੰਨ ਲਈਏ, ਹਫ਼ਤੇ ਦੇ ਵਿੱਚ ਝੋਟੀ ਆ, ਸੂਈ ਆ, ਜਿਹੜੀ ਗੱਲ ਆ।
ਹਾਂ, ਠੀਕ ਆ, ਠੀਕ ਆ।
ਦੁੱਧ ਤੇ ਚਲੋ ਕਿਹੜਾ ਤੁਸੀਂ ਸਿਆਣੇ ਦੁਆਰ ਕੇ ਭੈਣ ਭਰਾ ਨੂੰ ਪਤਾ ਲੈ ਵੀ ਇਸ ਕਰ ਹਫ਼ਤੇ ਤੋਂ ਬਾਅਦ ਹੀ ਡੰਗਰ ਦੁੱਧ ਤੇ ਆਉਂਦਾ।
ਬਾਕੀ ਤੁਸੀਂ ਜ਼ਿਆਦਾਤਰ ਇਹ ਵੀ ਮਾਲ ਤੁਸੀਂ ਨਾ ਆਪਣੇ ਲਾਗੇ ਬੰਨੇ ਕੋਈ ਦਸਾਂ ਬਾਰਾਂ ਕਿਲੋਮੀਟਰਾਂ ਦੇ ਵਿੱਚ ਵਿੱਚ ਤੁਰ ਫਿਰ ਕੇ ਲੈ ਲੈਂਦੇ ਜੀ। ਬਾਕੀ ਤੁਸੀਂ ਦੱਸਿਆ ਵੀ ਇਹ ਪਿਛਲੇ ਸੂਬੇ ਵੀ ਨੌ ਕੁ ਲੀਟਰ ਨੇ ਦੁੱਧ ਚਵਾਇਆ ਪਹਿਲਣ ਨੇ।
ਹਾਂਜੀ ਹਾਂਜੀ, ਨੌ ਲੀਟਰ, ਹਾਂਜੀ, ਨੌ ਲੀਟਰ ਚਵਾਇਆ। ਬਾਕੀ ਵੇਖੋ ਸਿਆਣਾ ਹਰ ਭੈਣ ਭਰਾ, ਵੇਖੋ ਵਾਲ ਵੇਖੋ, ਆਪਾਂ ਨੂੰ ਭੈਣ ਭਰਾ ਕਹਿ ਦਿੰਦੇ ਹਰਿਆਣੇ ਦੇ ਕਹਿੰਦੇ, ਪਰ ਤੁਹਾਨੂੰ ਪਤਾ ਸੰਧੂ ਸਾਹਿਬ ਕਿਹੜਾ ਆਪਣਾ ਇਲਾਕਾ ਫਿਰੋਜ਼ਪੁਰ ਇਲਾਕਾ ਵਾਲੇ ਵੀ ਬਹੁਤ ਚੰਗੇ ਡੰਗਰ ਆਪਣੇ ਕੋਲ ਇੱਧਰ ਹੈਂ ਫਿਰੋਜ਼ਪੁਰ ਇਲਾਕੇ 'ਚ।
ਹਾਂ, ਆਹ ਹਾਂ, ਨਹੀਂ ਬਿਲਕੁਲ ਬਿਲਕੁਲ, ਦਰਿਆਈ ਏਰੀਆ, ਬਾਕੀ ਬਾਰਡਰ ਏਰੀਆ, ਚੰਗੀ ਚੰਗੀ ਮੈਂ ਵੀ ਖੜੀ ਆ।
ਹਾਂਜੀ, ਖੜੀ ਬਹੁਤ ਚੰਗੇ ਡੰਗਰ ਆਪਣੇ ਇਲਾਕੇ 'ਚ ਇੱਥੇ ਹੈਗੇ ਆ।
ਬਿਲਕੁਲ ਜੀ ਬਿਲਕੁਲ। ਲਓ ਵੀ ਮੱਝ ਤੁਸੀਂ ਦੇਖ ਲਓ ਮੇਰਾ ਭਰਾ, ਚੱਡੇ ਭਾਂਡੇ ਦੀ ਮੈਂ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦਿਖਾਊਂਗਾ।
ਵੇਖੋ ਝੋਟੀ ਬਹੁਤ।
ਲੇਵੇ ਲੂਵੇ ਦੀ ਬੜੀ ਸਾਫ ਸੁਥਰੀ ਹੈ ਕਰਮਾਂ ਵਾਲੀ। ਆਹ ਦੇਖੋ ਜੀ, ਪੱਧਰ ਵਿਖਾਲਾ ਇੱਕ ਸਾਰ, ਸੋ ਵੰਡ ਸਪੇਸ ਬਹੁਤ ਵਧੀਆ, ਠੀਕ ਆ ਜੀ। ਤੇ ਮੁੱਠੀ ਮੁੱਠੀ ਥਾਣਾ। ਬਾਕੀ ਇਹਨਾਂ ਦਿਨਾਂ ਦੇ ਵਿੱਚ ਵੀਰ ਸੁਬਾ ਸਿੰਘ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਉਹਨਾਂ ਸਿਆਣਿਆਂ ਦੀ ਗੱਲ ਸੁਣੋ ਵੀ ਇਹਨਾਂ ਦਿਨਾਂ ਦੇ ਵਿੱਚ ਅੱਖਾਂ ਦੇ ਵਿੱਚੋਂ ਆਂਦੇ ਵੀ ਦੁੱਧ ਸੁੱਕ ਜਾਂਦਾ ਹਨਾ, ਵੀ ਗਰਮੀ ਦੇ ਦਿਨ ਦਿਹਾੜਿਆਂ ਨਾਲੇ ਹਰੇਕ ਭਰਾ ਦੇ ਲੇਬਰ ਭੈਣ ਭਰਾ ਕੰਮੇ ਲੱਗੇ ਹੁੰਦੇ ਆ ਤੇ ਦੁੱਧ ਦੀ ਲੋੜ ਹੁੰਦੀ ਹੈ, ਪਰ ਪਸ਼ੂ ਸੂਬਾ ਘਟ ਜਾਂਦਾ।
ਹਾਂਜੀ ਹਾਂਜੀ, ਹਾਂ, ਹਾਂਜੀ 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 ਹਾਂਜੀ।
ਆਹ
ਪਰ ਹੁਣ ਸੰਧੂ ਸਾਹਿਬ ਚਲੋ ਜ਼ਿਆਦਾ ਨਹੀਂ ਤੇ ਝੋਟੀ ਦਸ ਕਿਲੋ ਦੁੱਧ ਨੂੰ ਕੀ ਕਹਿੰਦਾ ਹੈਂ, ਜੇ ਆਪਾਂ ਕਹੇ ਨੂੰ ਕਹਿ ਦਈਏ ਵੀ ਇੰਨਾ, ਪਰ ਨਹੀਂ, ਦਸ ਕਿਲੋ ਰਮਾਨਾ ਝੋਟੀ ਦੁੱਧ ਚਵਾਊਗੀ।
ਸਹੀ ਆ, ਬਿਲਕੁਲ। ਹਾਂ, ਲਓ ਵੀ ਝੋਟੀ ਵੇ।
ਕਿਵੇਂ ਇਹਦਾ ਰੰਗ ਮੜੰਗ ਵੇਖੋ, ਕਿੱਡੀ ਕੁਆਲਿਟੀ ਵਾਲੀ ਝੋਟੀ, ਨਸਲ ਵੇਖੋ ਕਿੱਡੀ ਬਰੀਕੀ ਆ,
ਹਾਂ, ਆਹਾ, ਲੈ ਵੀ। ਸੋ ਬਾਕੀ ਚਾਰੇ ਥਣ ਦੋਸਤੋ, ਵੰਡ ਸਪੇਸ ਬਹੁਤ ਵਧੀਆ, ਗੈਪ ਗੂਪ ਚੰਗਾ ਆਪਸੀ ਥਣਾਂ ਦਾ, ਤੇ ਮੁੱਠੀ ਮੁੱਠੀ ਥਣ ਲੱਗਾ ਝੋਟੀ ਨੂੰ। ਹਵਾਨਾ ਚੱਡਾ ਬੜਾ ਸਫਾਈ ਵਾਲਾ। ਤੇ ਬਾਕੀ ਪੂਰੀ ਆਪਾਂ ਪ੍ਰੋਪਰ ਤੁਹਾਨੂੰ ਇੱਕ ਵਾਰੀ ਖੋਲ ਕੇ ਵੀਰ ਸੂਬਾ ਸਿੰਘ ਨੂੰ ਕਹਿੰਦੇ ਆ ਵੀ ਤੋੜ ਕੇ ਦਿਖਾ ਦਿੰਦੇ ਆ ਤਸੱਲੀ ਦੇ ਨਾਲ। ਸੋ ਚੱਡੇ ਲੇਵੇ ਦੀ ਸਾਫ ਸੁਥਰੀ ਹੈ। ਵੀਰ ਚਵਾਈ ਬਾਰੇ ਜ਼ਰੂਰ ਦੱਸ ਦਿਓ, ਚੋਣ ਚਵਾ ਦੀ ਚੰਗੀ ਆ।
ਬਹੁਤ ਚੋਣ ਚੰਗੀ ਝੋਟੀ ਆ।
ਹਾਂ
ਵੇਖੋ ਥਾਣੀ ਦੱਸ ਦਿੰਦਾ ਸੰਧੂ ਸਾਹਿਬ ਭੈਣ ਭਰਾ ਨੂੰ ਹੈਂ, ਮੁੱਠੀ ਵਾਲੇ ਥਾਣਿਆ ਹੈਂ, ਬਹੁਤ ਚਵਾਈ ਚੰਗੀ, ਪੋਲੀ ਚੋਣ ਚੰਗੀ, ਬਹੁਤ ਵਧੀਆ ਪਸਮਾ ਹੈ, ਚੰਗਾ ਪਸਮਾ ਹੈ, ਚੋਣ ਵੀ ਪੋਲੀ ਚੰਗੀ ਵਧੀਆ।
ਹਾਂ, ਮੁੱਠੀ ਵਾਲਾ। ਬਾਕੀ ਪੋਲੀ ਆ, ਪਸਮਾ ਪਸਮੂ ਇੱਕੇ ਟਾਈਮ ਲਾਉਂਦੀ ਕਰਦੀ ਆ। ਹਾਂਜੀ, ਠੀਕ ਹੈ ਵੀਰ ਜੀ। ਸੋ ਇੱਕ ਵਾਰੀ ਮੈਂ ਦੋਸਤੋ ਤੁਹਾਨੂੰ ਉੱਧਰ ਬਹਿਣੀ ਵਾਲੇ ਪਾਸਿਓਂ ਦਿਖਾ ਦੇਣਾ, ਜਿਹੜੇ ਬੰਨੇ ਮੋਸਟਲੀ ਆਪਾਂ ਚਵਾਈ ਕਰਦੇ ਆ ਬੈਠ ਕੇ। ਆਹ ਦੇਖੋ ਜੀ, ਵੰਡ ਵਿਰਲ ਤੁਹਾਡੇ ਸਾਹਮਣੇ ਆ। ਸੋ ਸੱਤ ਕੁ ਕਿਲੋ ਅੱਜ ਕੱਚਾ ਦੁੱਧ, ਕੱਚਾ ਬੋਲਾ ਮੰਨ ਲਿਆ ਜੇ ਕੋਈ ਹਫਤੇ ਛੇਆਂ ਦਿਨਾਂ ਦੀ ਸੂਈ ਆ। ਬਾਕੀ ਸਫਾਈ ਵਾਲਾ ਹਵਾਨਾ ਚੱਡਾ, ਫੇਸ ਕੁਆਲਿਟੀ ਸੋਹਣੀ ਆ, ਠੀਕ ਆ ਜੀ। ਮੂੰਹ ਮੱਥਾ ਸੋਹਣਾ ਕਰਮ ਵਾਲੀ ਦਾ, ਇੱਕ ਰੰਗ ਆ ਜੈਡ ਬਲੈਕ। ਲਿਓ ਵੀਰ ਖੋਲ ਕੇ ਤੋਰ ਦਿਆ ਜੀ। ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਮਾਰਨਿੰਗ ਦਾ ਟਾਈਮ ਆ ਦੋਸਤੋ, ਚਵਾਈ ਵੀਰ ਸੂਬਾ ਸਿੰਘ ਹੁਣਾਂ ਨੂੰ ਕਹਿ ਕੇ ਆਪਾਂ ਰਖਵਾਈ ਸੀ ਮਾਰਨਿੰਗ ਵੀ ਭਰੇ ਥਣ ਜਿਹੜਾ ਪਸ਼ੂ ਤੁਹਾਨੂੰ ਦਿਖਾ ਦਈਏ। ਕੋਈ ਵੀ ਭਰਾ ਇੱਥੇ ਟਾਈਮ ਤੋਂ ਟਾਈਮ ਚੋਣੀ ਚਾਹੁੰਦਾ ਤੇ ਆਪਾਂ ਹਮੇਸ਼ਾ ਹੀ ਸਾਰੇ ਵੀਰਾਂ ਨੂੰ ਬੇਨਤੀ ਕਰ ਦਿੰਦੇ ਹੁੰਦੇ ਆ ਵੀ ਆਪਣਾ ਪਸ਼ੂ ਜਿਹੜਾ ਸੋਇਆ ਸੋਇਆ ਹੁੰਦਾ ਉਹਨੂੰ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਹੈ ਜੀ।
ਠੀਕ ਹੈ। ਅੱਛਾ ਵੀਰ ਜੀ, ਕੀ ਡਿਮਾਂਡ, ਕੀ ਮੁੱਲ ਕਰਦੇ ਪਏ ਇਸ ਝੋਟੀ ਦਾ?
ਮੁੱਲ ਸੰਧੂ ਸਾਹਿਬ, ਮੁੱਲ ਤਾਂ ਬਿਆਸੀ ਹਜ਼ਾਰ ਰੁਪਏ ਦਾ ਕਰਦੇ ਆ।
ਅੱਛਾ ਜੀ।
ਹਾਂਜੀ।
ਵੀ ਜਿੱਥੇ ਆਪਾਂ ਦੇ ਦਈਏ ਉਹ ਕਿੰਨੇ ਦੀ ਦੇ ਦਈਏ?
ਝੋਟੀ ਤੇ ਸੰਧੂ ਸਾਹਿਬ ਵੇਖਦੀ ਆ ਬਿਆਸੀ, ਚਲੋ ਇੱਕ ਵਾਰ ਆਪਾਂ ਛੱਡ ਛਡਾ ਕੇ ਕਿਹੜੀ ਝੋਟੀ ਆ, ਅਠੱਤਰ ਹਜ਼ਾਰ ਰੁਪਏ ਦੀ ਦੇ ਦਈਏ ਫਿਰ।
ਅਠੱਤਰ ਹਜ਼ਾਰ ਦੀ।
ਹਾਂਜੀ।
ਬਾਕੀ ਹੁਣ ਆਪਾਂ ਬੜੇ ਚਿਰ ਬਾਅਦ ਮਿਲੇ ਆ, ਕੋਈ ਦੋ ਦੋ ਚਾਰ ਚਾਰ ਮਹੀਨੇ ਆਪਾਂ ਨੂੰ ਹੋ ਜਾਂਦੇ ਆ, ਸਾਡਾ ਵੀ ਮਾਣ ਤਾਂ ਰੱਖਿਆ ਕਰੋ ਵੀ ਦੋ ਹੀ ਛੱਡ ਦਈਏ ਹੋਰ ਵੀਰ।
ਚਲੋ ਸੰਧੂ ਸਾਹਿਬ, ਤੁਹਾਡਾ ਮਾਣ ਤੇ ਫਿਰ ਕਰਨਾ ਹੀ ਪੈਂਦਾ, ਤੁਸੀਂ ਆਂਦੇ ਦੋ ਤੁਹਾਡਾ ਮਾਣ ਕਰ ਦਿੰਦੇ ਆ ਵੀ ਚਲੋ ਦੋ ਹਜ਼ਾਰ ਰੁਪਇਆ ਛੱਡ ਦਾਂਗੇ।
ਆਹ ਆਹ
ਕਿਹੜੀ ਛੋਟ ਕਰਨੀ ਆ, ਸੌ ਦੋ ਸੌ ਕਿਹੜੀ ਛੱਡਣੀ, ਉਹ ਛੱਡਣਾ ਹੀ ਆ।
ਆਹ ਆਹ
ਆ ਇਹਨੂੰ ਭੈਣ ਭਰਾ ਛਡਾਉਂਦਾ ਰੱਸਾ ਹਾਂ, ਤੇ ਜੇ ਕਿਸੇ ਨੇ ਸੌ ਦੋ ਸੌ ਵਿੱਚ ਛੋਟ ਕਰਾਉਣੀ ਹੋਈ ਛਿਹੱਤਰ ਚ ਕਰਾ ਲਵੇ, ਤੇ ਨਹੀਂ ਤੇ ਵੇਖੋ ਜੇ ਭੈਣ ਭਰਾ ਕਈ ਤਾਂ ਆਨਲਾਈਨ ਕਹਿ ਦਿੰਦੇ, ਆਨਲਾਈਨ ਤੇ ਆਂਦੇ ਗੱਡੀ ਦੇ ਗੱਡੀ ਦਾ ਕਿਰਾਇਆ ਸੌ ਕਿਲੋਮੀਟਰ ਦੀ ਪਹੁੰਚ ਕਰ ਦਾਂਗੇ, ਵੱਧ ਨਹੀਂ ਗੀ, ਤੇ ਸੌ ਕਿਲੋਮੀਟਰ ਤੱਕ ਆਪਾਂ ਪਹੁੰਚ।
ਆਹ ਆ ਬਿਲਕੁਲ ਬਿਲਕੁਲ। ਹਾਂ ਹਾਂ ਹਾਂਜੀ। ਅਠੱਤਰ ਚ ਫਿਰ ਅਠੱਤਰ ਚ ਪਹੁੰਚ ਪਹੁੰਚ ਫਿਰ ਅਠੱਤਰ ਚ ਹਨਾ, ਉਹ ਪੰਜੀ ਸੌ ਅਠਾਈ ਸੌ ਤਿੰਨ ਹਜ਼ਾਰ ਦਾ ਖਰਚਾ ਉਧਰ ਵੀ ਚੜ ਜਾਂਦਾ।
ਹਾਂ ਹਾਂ, ਅਠੱਤਰ ਚ ਫਿਰ ਪਹੁੰਚ, ਫਿਰ ਅਠੱਤਰ ਚ ਪਹੁੰਚ ਹੋ ਜੂਗੀ। ਉਧਰ ਤਿੰਨ ਹਜ਼ਾਰ ਚੜ ਜਾਂਦਾ, ਫਿਰ ਅਠੱਤਰ ਚ ਆਪਾਂ ਪਹੁੰਚ ਕਰ ਦਾਂਗੇ।
ਠੀਕ ਆ ਠੀਕ ਆ। ਲਓ ਵੀ ਦੋਸਤੋ, ਵੈਸੇ ਅਠੱਤਰ ਦੇ ਵਿੱਚੋਂ ਦੋ ਹਜ਼ਾਰ ਆਪਾਂ ਮਾਨਤਾਨ ਕਰਵਾਇਆ, ਛਿਹੱਤਰ ਹਜ਼ਾਰ ਦੀ ਮਿਲ ਜੂਗੀ। ਆਏਗਾ ਇਹਦਾ ਸੌ ਦੋ ਸੌ ਰੁਪਇਆ ਮਾਨਤਾਨ ਹੋ ਜੂਗਾ, ਜਿਹੜਾ ਵੀਰ ਆਪਣੀ ਗੱਡੀ ਲੈ ਆਉਂਦਾ ਇੱਥੇ। ਤੇ ਜਿਹੜਾ ਮੇਰਾ ਭਰਾ ਨਹੀਂ ਆ ਜਾ ਸਕਦਾ, ਕਈਆਂ ਉਹਨੂੰ ਹੁੰਦਾ ਵੀ ਯਾਰ ਘਰੇ ਤੱਕ ਘਰ ਤੱਕ ਪਹੁੰਚ ਹੋ ਜੇ, ਉਹ ਮੇਰੇ ਭਰਾ ਦੇ ਲਈ ਅਠੱਤਰ ਹਜ਼ਾਰ ਦੇ ਵਿੱਚ ਪਹੁੰਚ ਆ। ਪੰਜੀ ਸੌ ਲੱਗੇ, ਅਠਾਈ ਸੌ ਲੱਗੇ, ਤਿੰਨ ਹਜ਼ਾਰ ਲੱਗੇ, ਉਹ ਵੀਰ ਸੂਬਾ ਸਿੰਘ ਹੁਣੀ ਆਪੇ ਐਡਜਸਟਮੈਂਟ ਕਰਨਗੇ। ਅਠੱਤਰ ਹਜ਼ਾਰ ਦੇ ਵਿੱਚ ਪਹੁੰਚ ਆ, ਨਹੀਂ ਤੇ ਇੱਥੇ ਆ ਜਾਂਦੇ ਉਹ ਦੋ ਹਜ਼ਾਰ ਵਿੱਚੋਂ ਲੈਸ ਆ, ਛਿਹੱਤਰ ਹਜ਼ਾਰ ਦੀ ਵੀਰ ਸੂਬਾ ਸਿੰਘ ਹੁਣੀ ਕਹਿੰਦੇ ਵੀ ਆਪਾਂ ਰੱਸਾ ਖੋਲ ਕੇ ਤੇ ਕਿਸੇ ਭਰਾ ਦੇ ਮੱਝ ਲਾ ਦਾਂਗੇ ਅੱਗੇ। ਸੋ ਝੋਟੀ ਚੰਗੀ ਆ, ਬਾਕੀ ਸਫਾਈਆਂ ਵਾਲੀ ਆ, ਜਿੰਨੀ ਵੀ ਆ ਸਾਫ ਸੁਥਰੀ ਆ।
ਹਾਂ, ਸੌ ਕਿਲੋਮੀਟਰ ਦੀ ਪਹੁੰਚ ਕਰਾਂਗੇ। ਅੱਗੇ ਨਾ ਡੰਗਰ ਵੇਚੇ ਤੋਂ ਭਰਾ ਆਂਦਾ ਲੈ ਵੀ ਇਹ ਸੌ ਕਿਲੋਮੀਟਰ ਦਾ ਪੰਧ ਆ ਤੇ ਬਠਿੰਡੇ।
ਹਾਂਜੀ ਹਾਂਜੀ।
ਮੈਂ ਲੈ ਵੀ ਪੰਧ ਜ਼ਿਆਦਾ ਮੈਂ ਬਠਿੰਡੇ ਦਾ।
ਆ ਬਠਿੰਡੇ ਦਾ ਜੀ
ਹਾਂ, ਉਹ ਆਂਦਾ ਨਹੀਂ ਇਹ ਮੈਂ ਆਉਂਦਾ ਰਹਿਣਾ, ਮੇਰੇ ਰਿਸ਼ਤੇਦਾਰ ਆ ਤੇ ਪਹਿਲੇ ਵੀ ਨਹੀਂ ਇਹ ਤਾਂ ਇਹ ਮੈਨੂੰ ਵੇਖ ਕੇ ਆਂਦਾ ਹੈ ਇਹ ਬਾਨਵੇਂ ਕਿਲੋਮੀਟਰ ਪੰਧ ਹੀ ਬਣਿਆ ਵੇਖ ਕੇ ਨੈਟ ਤੇ।
ਤੇ ਪੈ ਜਾਂਦਾ ਕੋਈ, ਮੈਨੂੰ ਲੱਗਦਾ ਖਰਚਾ ਸੌ ਤੋਂ ਵੀ ਉੱਤੇ ਟੱਪ ਜਾਂਦਾ। ਹਾਂਜੀ ਹਾਂਜੀ।
ਮੈਂ ਹਾਂ ਲੈ ਵੀ ਨਹੀਂ ਬਠਿੰਡਾ ਜ਼ਿਆਦਾ ਤੇ ਉਹਨੇ ਪਤਾ ਨਹੀਂ ਕਿਹੜਾ ਰਾਹ ਵੇਖ ਲਏ, ਕੱਚੇ ਰਾਹ ਕਿੱਧਰ ਵੇਖ ਲਏ ਕਰਕੇ, ਤੇ ਮੈਂ ਗੱਡੀ ਵਾਲੇ ਨੂੰ ਪੁੱਛਿਆ ਲੈ ਵੀ ਬਠਿੰਡੇ ਜਾਣਾ, ਉਹਨੇ ਵੇਖਿਆ, ਉਹ ਆਂਦਾ ਡੇਢ ਸੌ ਕਿਲੋਮੀਟਰ ਆ, ਇੱਥੇ ਕਰਾਓ ਗੱਲ ਮੇਰੇ ਨਾਲ।
ਸ਼ਾਰਟਕਟ ਵੇਖ ਲਿਆ। ਹਾਂ ਹਾਂਜੀ ਹਾਂਜੀ
ਉਹਨੇ ਕੀਤੀ ਗੱਲ ਉਹਦੇ ਭਰਾ ਨਾਲ, ਉਹ ਆਂਦਾ ਦੱਸੋ ਵੀਰ ਕਿੱਥੇ, ਉਹਨੂੰ ਆਂਦਾ ਕੱਚੇ ਰਾਹ, ਆਂਦਾ ਗੱਡੀਆਂ ਕੱਚੇ ਰਾਹ ਥੋੜਾ ਜਾਣਗੀਆਂ, ਮੈਂ ਤਾਂ ਰੋਡ ਤੋਂ ਰੋਡ ਜਾਣਾ।
ਹਾਂਜੀ ਹਾਂਜੀ। ਆਹ ਹਾਂ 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 ਨਹੀਂ ਨਹੀਂ ਨਹੀਂ, ਬਿਲਕੁਲ ਜਿਹੜਾ ਆ ਚਵਾਈ ਇੱਕ ਨੰਬਰ ਆ। ਠੀਕ ਹੈ ਜੀ। ਤੇ ਇੱਕ ਵੀਰ ਸੂਬਾ ਸਿੰਘ ਜੀ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਜੀ ਪਚਾਨਵੇਂ ਜ਼ੀਰੋ ਪੰਦਰਾਂ
ਹਾਂਜੀ
ਅਠਾਰਾਂ ਪੰਜ ਸੱਤਰ ਜੀ।
ਠੀਕ ਹੈ ਜੀ। ਸੋ ਦੋਸਤੋ, ਇਹ ਨੰਬਰ ਵੀਰ ਸੂਬਾ ਸਿੰਘ ਹੋਣਾ ਦੇ ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਅੱਜ ਇੱਕੋ ਇੱਕ ਵੀਰ ਹੋਣੀ ਝੋਟੀ ਸੇਲ ਕਰਦੇ ਪਏ ਆ। ਝੋਟੀ ਚੰਗੀ ਲੱਗੀ ਹੋਊਗੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਅੱਗੇ ਕਰ ਦਿਓ ਜੇ, ਹੋਰ ਵੀ ਫਾਰਮਰ ਭਰਾਵਾਂ ਦਾ ਭਲਾ ਹੋ ਸਕੇ, ਜਿਹੜੇ ਵੀਰ ਨੇ ਖਰੀਦਣੀ ਆ ਉਹਦੇ ਸੰਪਰਕ ਦੇ ਵਿੱਚ ਆ ਸਕੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।